ਸਤਿ ਸ੍ਰੀ ਅਕਾਲ ਸਾਥੀਓ। diljit dosanjh ਨੂੰ ਲੈ ਕੇ ਬੜਾ ਮੁੱਦਾ ਭਖਿਆ। ਉਹਦੀ ਸਰਦਾਰ ਜੀ ਪਾਰਟ 3, ਪਾਰਟ 3 ਫਿਲਮ ਨੂੰ ਲੈ ਕੇ ਉਹਨੂੰ ਬੜੇ ਵਿਦਵਾਨਾਂ ਨੇ ਗੱਦਾਰ ਦਾ ਟੈਗ ਦੇ ਦਿੱਤਾ। ਗੱਦਾਰ ਕਿਹਾ ਜਾ ਰਿਹਾ diljit dosanjh ਨੂੰ। ਉਹ diljit dosanjh ਜਿਹਨੇ ਪੰਜਾਬ ਹੀ ਨਹੀਂ ਭਾਰਤ ਦਾ ਨਾਂ ਵੀ ਰੋਸ਼ਨ ਕੀਤਾ ਪੰਜਾਬ ਦੇ ਨਾਲ ਨਾਲ। ਮੈਟ ਗਾਲਾ ਵਿੱਚ ਪਹੁੰਚਣ ਵਾਲਾ ਇਕਲੌਤਾ ਪੰਜਾਬੀ ਅਤੇ ਭਾਰਤੀ ਸਿੰਗਰ ਆ। ਬੜੇ ਮਾਣ ਵਾਲੀ ਗੱਲ ਸੀ। ਉਸ ਦੇ ਬਾਵਜੂਦ ਵੀ ਪੰਜਾਬ, ਪੰਜਾਬੀਅਤ ਨੂੰ ਅਤੇ ਪੱਗ ਨੂੰ ਇੰਨੀਆਂ ਬੁਲੰਦੀਆਂ 'ਤੇ ਉਸ ਪੰਜਾਬ ਦੇ ਸੁਪਰਸਟਾਰ ਸਿੰਗਰ ਨੇ ਪਹੁੰਚਾਇਆ, ਜੋ ਕਿ ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ ਆ। ਅਤੇ ਪੰਜਾਬੀ ਹੀ ਅੱਜ ਕੁਛ ਕੁ ਟੁੱਚੇ ਮੀਕੇ ਵਰਗੇ diljit dosanjh ਨੂੰ ਗੱਦਾਰ ਦੱਸਦੇ ਨੇ। ਹਾਲਾਂਕਿ ਉਹ ਵਾਸਤੇ ਪਾ ਰਹੀ ਆ ਸਾਰੀ ਉਹਨਾਂ ਦੀ ਜਿੰਨੀ ਵੀ ਫਿਲਮ ਦੀ ਸਮੁੱਚੀ ਟੀਮ ਆ ਕਿ ਫਿਲਮ ਦੀ ਜਿਹੜੀ ਸ਼ੂਟਿੰਗ ਸੀ ਉਹ ਫਰਵਰੀ ਦੇ ਮਹੀਨੇ ਦੇ ਵਿੱਚ ਪੂਰੀ ਕਰ ਲਈ ਗਈ ਸੀ, ਜਦੋਂ ਕਿ ਪਹਿਲਗਾਮ ਅਟੈਕ ਜਾਂ ਪਹਿਲਗਾਮ ਵਾਲਾ ਜਿਹੜਾ ਅੱਤਵਾਦੀ ਘਟਨਾ ਹੋਈ ਆ ਉਹ 12 ਅਪ੍ਰੈਲ ਨੂੰ ਹੁੰਦੀ ਆ। ਕਿੰਨੀ ਸ਼ਰਮ ਵਾਲੀ ਗੱਲ ਆ, ਆ ਮੀਕਾ ਜਿਹਨੂੰ ਕੋਈ ਨਹੀਂ ਪੁੱਛਦਾ, ਜਿਹਦੇ ਗੀਤਾਂ 'ਚ ਲੱਚਰਤਾ, ਜਿਹਦਾ ਚਰਿੱਤਰ ਬੜਾ ਘਟੀਆ, ਇੱਕ ਚਰਿੱਤਰਹੀਣ ਵਿਅਕਤੀ, ਉਹ ਅੱਜ diljit dosanjh ਦੇ ਉਹ ਪੈਰ ਵਰਗਾ ਵੀ ਨਹੀਂ ਗਾ ਅਤੇ ਉਹ diljit dosanjh ਨੂੰ ਗੱਦਾਰ ਦੱਸ ਰਿਹਾ। ਹੋਰ ਵੀ ਬੜੀਆਂ ਖੱਚਾਂ ਨੇ ਜਿਹੜੀਆਂ diljit dosanjh ਨੂੰ ਗੱਦਾਰ ਕਹਿ ਰਹੀਆਂ ਨੇ। diljit dosanjh ਦੇ ਇੰਡੀਆ ਦੇ ਵਿੱਚ ਲਾਈਵ ਕੰਸਰਟ ਉੱਤੇ ਵੀ ਰੋਕ ਲਾਉਣ ਦੀ ਜਿਹੜੀ ਉਹ ਮੰਗ ਉੱਠੀ ਆ, ਜਿਹੜਾ ਕਿ ਬਹੁਤ ਹੀ ਸ਼ਰਮਨਾਕ ਆ। ਕਸੂਰ ਸਿਰਫ ਉਹਦਾ ਕੀ ਆ ਕਿ ਉਹ ਇੱਕ ਪੰਜਾਬੀ ਆ, ਉਹ ਸਰਦਾਰ ਆ, ਉਹਦੇ ਸਿਰ 'ਤੇ ਪੱਗ ਆ, ਹੋਰ ਕੁਝ ਨਹੀਂ ਇਹਨਾਂ ਨੂੰ ਚੁੱਭਦਾ। ਇਹਨਾਂ ਨੂੰ ਸਿਰਫ ਪੱਗ ਚੁੱਭਦੀ ਆ, ਪੱਗ ਤੋਂ ਸੜਦੇ ਨੇ। ਹਰ ਉਹ ਬੰਦਾ ਗੱਦਾਰ ਆ ਮੇਰੀਆਂ ਨਜ਼ਰਾਂ 'ਚ ਜਿਹੜਾ ਪਾਕਿਸਤਾਨੀ ਸਿੰਗਰਾਂ ਦੇ ਗਾਣੇ ਸੁਣਦਾ। ਸਭ ਤੋਂ ਵੱਧ ਭਾਰਤ ਵਿੱਚ ਪਾਕਿਸਤਾਨੀ ਕਲਾਕਾਰਾਂ ਦੇ ਗਾਣੇ ਸੁਣੇ ਜਾਂਦੇ ਨੇ। ਪਹਿਲਾਂ ਉਹ ਲੋਕਾਂ 'ਤੇ ਕਾਰਵਾਈ ਕਰੋ, ਕੀ ਕਰੋਗੇ ਉਹਨਾਂ ਨੂੰ ਦੱਸੋ, ਕੀ ਨਾਂ ਦਿਓਗੇ, ਕੀ ਉਹ ਗੱਦਾਰ ਨਹੀਂ ਗੇ? ਅਤੇ ਫਿਰ ਆਪਣੀ ਇੰਡੀਅਨ ਕ੍ਰਿਕਟ ਟੀਮ ਆ ਜਿਹੜੀ, ਬੇਸ਼ੱਕ ਪਾਕਿਸਤਾਨ ਨਹੀਂ ਜਾਂਦੀ ਅਤੇ ਭਾਰਤ ਦੇ ਅਤੇ ਪਾਕਿਸਤਾਨ ਦੇ ਬਾਹਰ ਵਿਦੇਸ਼ਾਂ ਦੀ ਧਰਤੀ 'ਤੇ ਪਾਕਿਸਤਾਨ ਦੀ ਟੀਮ ਦੇ ਨਾਲ ਕ੍ਰਿਕਟ ਮੈਚ ਖੇਡਦੀ ਹੈ। ਫਿਰ ਉਹ ਕ੍ਰਿਕਟ ਟੀਮ ਦੇ ਜਿੰਨੇ ਵੀ ਖਿਡਾਰੀ ਨੇ, ਜਿੰਨੀ ਵੀ BCCI ਆ, ਸਾਰੀ ਉਹ ਫਿਰ ਤੇ ਗੱਦਾਰ ਆ। Diljit dosanjh ਇੱਕ ਅਜਿਹਾ ਸਿੰਗਰ ਆ, ਇੱਕ ਅਜਿਹਾ ਐਕਟਰ ਆ, ਜਿਹਨੇ ਪੰਜਾਬ ਦਾ, ਭਾਰਤ ਦਾ ਮਾਣ ਵਧਾਇਆ। ਪਰ ਜੇਕਰ ਇੱਥੇ ਕੋਈ ਸਿੱਖ ਦੀ ਜਗ੍ਹਾ 'ਤੇ ਕੋਈ ਹਿੰਦੂ ਸਿੰਗਰ ਇੰਨੀਆਂ ਬੁਲੰਦੀਆਂ 'ਤੇ ਹੁੰਦਾ ਤੇ ਅੱਜ ਦਿਲਜੀਤ ਦੀ ਥਾਂ 'ਤੇ ਉਹਦੀ ਫਿਲਮ ਪਾਕਿਸਤਾਨੀ ਐਕਟਰੈਸ ਦੇ ਨਾਲ ਰਿਲੀਜ਼ ਹੋ ਰਹੀ ਹੁੰਦੀ ਤੇ ਕਿਸੇ ਨੇ ਕਿੰਤੂ ਪਰੰਤੂ ਨਹੀਂ ਸੀ ਕਰਨਾ। ਸਾਰਿਆਂ ਨੇ ਵਾਸਤੇ ਪਾਉਣੇ ਸੀਗੇ ਕਿ ਫਿਲਮ ਦੀ ਸ਼ੂਟਿੰਗ ਪਹਿਲਾਂ ਹੋ ਚੁੱਕੀ ਸੀ ਪੂਰੀ, ਜਿਹੜਾ ਕਿ ਵਾਸਤੇ ਦਿਲਜੀਤ ਹੋਣੀ ਵੀ ਪਾ ਰਹੇ ਨੇ। ਹੈਰਾਨੀ ਦੀ ਗੱਲ ਤੇ ਇਹ ਆ ਵੀ ਆਹ ਪਿੱਛੇ ਜਿਹੇ ਕੰਗਣਾ ਰਣੌਤ ਦੀ ਐਮਰਜੈਂਸੀ ਫਿਲਮ ਆਈ ਸੀਗੀ, ਪੰਜਾਬੀਆਂ ਨੇ ਡਟ ਕੇ ਵਿਰੋਧ ਕੀਤਾ ਸੀਗਾ, ਉਦੋਂ ਕਿਉਂ ਨਾ ਬੈਨ ਕੀਤੀ ਬਈ? ਤੁਸੀਂ ਹਮੇਸ਼ਾ ਪੰਜਾਬੀਆਂ ਦੀਆਂ ਭਾਵਨਾਵਾਂ ਨਾਲ ਖੇਡਣਾ ਹੁੰਦਾ। ਉਹਨੂੰ ਧੱਕੇ ਨਾਲ ਭਾਰਤ ਵਿੱਚ ਹੀ ਨਹੀਂ, ਪੰਜਾਬ ਦੇ ਵਿੱਚ ਵੀ ਰਿਲੀਜ਼ ਕੀਤਾ ਗਿਆ। ਫਿਰ ਉਹ ਕਿਉਂ ਨਹੀਂ ਗੱਦਾਰ? ਕੰਗਣਾ ਰਣੌਤ ਜਾਂ ਪੂਰੀ ਉਹ ਫਿਲਮ ਦੀ ਉਸ ਜਿਹੜੀ ਟੀਮ ਸੀ ਉਸ ਫਿਲਮ ਨਾਲ ਜੁੜੀ, ਜਾਂ ਉਹਨੂੰ ਰਿਲੀਜ਼ ਕਰਾਉਣ ਵਾਲੇ, ਜਾਂ ਉਹ ਸੈਂਸਰ ਬੋਰਡ, ਉਹ ਫਿਰ ਕਿਉਂ ਨਹੀਂ ਗੱਦਾਰ ਬਈ? ਤੁਹਾਨੂੰ ਇਕੱਲੇ ਪੰਜਾਬੀ ਗੱਦਾਰ ਦਿਸਦੇ ਨੇ? 90-95% ਕੁਰਬਾਨੀਆਂ ਨੇ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਪੰਜਾਬੀਆਂ ਦੀਆਂ, ਤੇ ਅੱਜ ਵੀ ਪੰਜਾਬੀ ਤੁਹਾਨੂੰ ਬਚਾਈ ਫਿਰਦੇ ਨੇ ਬਾਰਡਰਾਂ 'ਤੇ ਵੀ, ਤੇ ਉੱਦਾਂ ਵੀ ਵੱਖ-ਵੱਖ ਸਮਿਆਂ 'ਤੇ ਪੰਜਾਬੀ ਅੱਗੇ ਆਉਂਦੇ ਨੇ। ਨਹੀਂ ਤੇ ਪਾਕਿਸਤਾਨ ਵਾਲੇ ਜੇ ਪੰਜਾਬੀ ਕਿਤੇ ਪਰਾਂ ਹਟ ਜਾਣ ਨਾ ਬਾਰਡਰਾਂ ਤੋਂ, ਤੇ ਪਾਕਿਸਤਾਨ ਵਾਲੇ ਤੁਹਾਡਾ ਕੀ ਹਾਲ ਕਰਨਗੇ, ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ ਹੈ। ਸੋ ਮੈਂ ਫਿਰ ਮੀਕੇ ਨੂੰ ਇੱਕ ਵਾਰੀ ਫਿਰ ਲਾਹਨਤਾਂ ਪਾਉਣਾ ਆ, ਇਹ ਟੁੱਚੇ ਜਿਹੇ ਕਲਾਕਾਰ ਨੂੰ, ਜਿਹਦੀ ਨਾ ਕੋਈ ਇੱਜ਼ਤ ਆ, ਨਾ ਕੋਈ ਇਹਦਾ ਕੋਈ ਇੱਕ ਚਰਿੱਤਰ ਆ। ਤੂੰ ਦਿਲਜੀਤ ਦੀ ਕੀ ਰੀਸ ਕਰੇਂਗਾ ਬਈ? ਇੰਨੇ ਕਰੋੜਾਂ ਰੁਪਈਏ ਖਰਚ ਹੋਏ ਨੇ ਉਹਦੀ ਫਿਲਮ 'ਤੇ, ਕਿੱਦਾਂ ਉਹ ਬਰਦਾਸ਼ਤ ਕਰ ਲੈਣ ਬਈ? ਜਾਂ ਫਿਰ ਉਹਨਾਂ ਨੂੰ ਉਹਨਾਂ ਦੀ ਖਰਚੇ ਸਮੇਤ ਜੋ ਪ੍ਰੋਫਿਟ ਬਣਦੀ, ਪ੍ਰੋਫਿਟ ਦਓ, ਨਹੀਂ ਰਿਲੀਜ਼ ਕਰਨਗੇ ਅਗਲੇ। ਫਿਰ ਤੁਸੀਂ ਭਾਰਤ ਵਿੱਚ ਨਹੀਂ ਰਿਲੀਜ਼ ਕਰਨ ਦੇ ਰਹੇ ਤੇ ਫਿਰ ਬਾਹਰ ਤੇ ਉਹ ਕਰ ਹੀ ਸਕਦੇ ਆ ਨਾ, ਫਿਰ ਤੁਸੀਂ ਕਿੱਦਾਂ ਗੱਦਾਰ ਕਹੋਗੇ ਬਈ? ਦਿਲਜੀਤ ਨੂੰ ਗੱਦਾਰ ਕਹਿਣ ਵਾਲਾ ਹਰ ਉਹ ਵਿਅਕਤੀ ਗੱਦਾਰ ਆ ਜਿਹੜਾ ਅੱਜ sardar ji 3 ਦੇ ਵਿਰੋਧ 'ਚ ਆ ਤੇ diljit dosanjh ਦੇ ਵਿਰੋਧ 'ਚ ਆ।